Happy Valentine's Day. ਦੇਖ ਰਹੇ ਹੋ Dainik Savera T V, this is me. ਤਾਂ ਅੱਜ ਵੀਰਵਾਰ ਤੇ ਰਿਲੀਜ਼ ਹੋਈ ਹੈ ਮੱਚ ਵੇਟਡ ਪੰਜਾਬੀ ਮੂਵੀ, ਜਿਸ ਦਾ ਟਾਈਟਲ ਹੈ kala shah kala. ਫਿਲਮ ਨੂੰ ਲਿਖਿਆ ਤੇ ਡਾਇਰੈਕਟ ਕੀਤਾ ਹੈ ਅਮਰਜੀਤ ਸਿੰਘ ਨੇ ਔਰ ਇਸ ਨੂੰ ਕੋ ਪ੍ਰੋਡਿਊਸ ਕੀਤਾ ਹੈ binnu dhillon ਨੇ, sargun mehta ਨੇ, ਰਵੀ ਦੂਬੇ ਨੇ ਅਤੇ ਨਵਨੀਤ ਸਿੰਘ ਨੇ। ਔਰ ਇਹ ਫਿਲਮ ਆਪਣੇ ਆਪ ਦੇ ਵਿੱਚ ਇੱਕ ਅਜਿਹੀ ਫਿਲਮ ਹੈ ਜੋ ਬਾਕੀ ਫਿਲਮਾਂ ਤੋਂ ਡਿਫਰੈਂਟ ਆਖੀ ਜਾ ਰਹੀ ਹੈਗੀ ਆ। ਸੋ ਹੁਣ ਆਡੀਅੰਸ ਤੋਂ ਜਦ ਮੈਂ ਪੁੱਛ ਕੇ ਆਇਆ ਕਿ ਉਹਨਾਂ ਨੂੰ ਫਿਲਮ ਦੀ ਸਟੋਰੀ ਕਿਵੇਂ ਦੀ ਲੱਗੀ ਹੈ, ਫਿਲਮ ਕਿਵੇਂ ਦੀ ਲੱਗੀ ਹੈ, ਤਾਂ ਦੇਖੋ ਆਡੀਅੰਸ ਨੇ ਕੀ ਕਿਹਾ।
ਬਹੁਤ ਹੀ ਵਧੀਆ ਜੀ, ਬਹੁਤ ਹੀ ਵਧੀਆ।
ਬਹੁਤ ਵਧੀਆ ਜੀ, ਬਹੁਤ ਵਧੀਆ।
ਫਿਲਮ ਬਹੁਤ ਵਧੀਆ ਜੀ।
ਨਾਈਸ ਮੂਵੀ ਹੈ ਜੀ।
ਬਹੁਤ ਵਧੀਆ ਸਰ।
ਬਹੁਤ ਵਧੀਆ ਫਿਲਮ ਜੀ।
ਬਹੁਤ ਵਧੀਆ ਫਿਲਮ।
ਬਈ ਫਿਲਮ ਘੈਂਟ ਸੀਗੀ।
ਅੱਛੀ ਥੀ, ਕਾਫੀ ਅੱਛੀ ਥੀ।
ਫਿਲਮ ਦਾ ਮਿਊਜ਼ਿਕ ਉਸ ਦੀ ਜਾਨ ਹੁੰਦੀ ਹੈ ਔਰ kala shah kala ਦਾ ਕਿਹੜਾ ਗਾਣਾ ਹੈ ਜੋ ਆਡੀਅੰਸ ਨੂੰ ਕਾਫੀ ਜ਼ਿਆਦਾ ਪਸੰਦ ਆਇਆ, ਤਾਂ ਦੇਖੋ ਕਿਹਨੂੰ ਕਿਹੜਾ ਗਾਣਾ ਬਹੁਤ ਵਧੀਆ ਲੱਗਾ।
ਫੇਵਰੇਟ Song ਜਿਹੜਾ ਜੀ ਉਹ ਰੋਮਾਂਟਿਕ ਜਿਹਾ ਹੀ ਸੀ ਇੱਕ ਗਾਣਾ।
kala shah kala। ਫਿਲਮ ਦਾ ਆਪਣਾ ਹੀ
ਸ਼ੌਕੀਨ ਜੱਟ ਵਧੀਆ ਸੀ।
sargun mehta, ਜਾਰਡਨ ਸੰਧੂ ਅਤੇ binnu dhillon ਨੇ ਬਾਕਮਾਲ ਐਕਟਿੰਗ ਕੀਤੀ ਹੈ ਫਿਲਮ ਦੇ ਵਿੱਚ। ਪਰ ਆਡੀਅੰਸ ਨੂੰ ਮੈਂ ਪੁੱਛਿਆ ਕਿ ਜਾਰਡਨ ਸੰਧੂ ਜਾਂ ਫਿਰ binnu dhillon, ਇਹਨਾਂ ਦੋਨਾਂ ਦੇ ਵਿੱਚੋਂ ਕਿਸ ਨੂੰ ਪਸੰਦ ਕਰੋਗੇ, ਤਾਂ ਦੇਖੋ ਆਡੀਅੰਸ ਨੇ ਕਿਸ ਨੂੰ ਜ਼ਿਆਦਾ ਪਸੰਦ ਕੀਤਾ।
ਬਿੰਨੂ ਬਿੰਨੂ ਬਿੰਨੂ
ਬਿਨੂ।
binnu dhillon ਵਧੀਆ ਲੱਗਾ ਜੀ, ਐਕਟਿੰਗ ਬਹੁਤ ਵਧੀਆ ਸੀ ਜੀ। ਜੋਰਡਨ ਸੰਧੂ ਵਧੀਆ ਕਰ ਗਿਆ ਜੀ।
binnu dhillon.
ਜਾਰਡਨ the and ਸੀਗਾ, ਬਿੰਨੂ ਭਾਈ ਦਾ ਪਹਿਲੇ ਐਂਡ ਹੈ।
ਬਿੰਨੀ ਢਿੱਲੋਂ ਜੀ ਬੈਸਟ।
ਬਿੰਨੀ ਤੇ ਸਰਗੁਣ ਦੀ ਬੈਸਟ ਐਕਟਿੰਗ, ਬਹੁਤ ਵਧੀਆ ਐਕਟਿੰਗ।
ਭਾਈ ਦੋਵੇਂ ਆਪਣੀ ਆਪਣੀ ਥਾਂ ਤੇ ਵਧੀਆ ਆ।
ਬਿੰਨੂ
binnu dhillon ਸੀਨੀਅਰ ਪਲੇਅਰ ਆ ਹਨਾ, ਤੇ ਉਹ ਸੀਨੀਅਰ ਹੀ ਰਹੇਗਾ।
ਕਿਸੇ ਵੀ ਫਿਲਮ ਦੇ ਲਈ ਜ਼ਰੂਰੀ ਹੁੰਦਾ ਹੈ ਕਿ ਉਸ ਨੂੰ ਕਿੰਨੀ ਰੇਟਿੰਗ ਮਿਲਦੀ ਹੈ ਅਤੇ binnu dhillon, sargun mehta ਤੇ ਜਾਰਡਨ ਸੰਧੂ ਦੀ ਫਿਲਮ kala shah kala ਨੂੰ ਪੰਜ ਦੇ ਵਿੱਚੋਂ ਕਿੰਨੇ ਸਟਾਰਸ ਮਿਲੇ ਨੇ, ਤਾਂ ਦੇਖੋ ਆਡੀਅੰਸ ਨੇ ਕੀ ਕਿਹਾ।
ਪੰਜ ਪੰਜ ਹੀ।
ਪੰਜ ਪੰਜ ਹੈ ਜੀ।
ਪੰਜ ਚੋਂ ਪੰਜ ਜੀ।
ਪੰਜ ਪੰਜ ਫੁੱਲ। ਪੰਜ
ਪੰਜ ਹੀ ਭਾਜੀ।
ਸੋ ਜ਼ੀ ਸਟੂਡੀਓਜ਼ ਵੱਲੋਂ ਪ੍ਰੈਜ਼ੈਂਟ ਕੀਤੀ ਗਈ ਪੰਜਾਬੀ ਮੂਵੀ kala shah kala ਦਾ ਇਹ ਸੀਗਾ ਰਿਵਿਊ, ਜਿਸ ਦੇ ਵਿੱਚ ਤੁਸੀਂ ਜਾਣਿਆ ਸਭ ਤੋਂ ਵਧੀਆ ਐਕਟਿੰਗ ਕਿਸ ਦੀ ਹੈਗੀ ਆ, ਜਾਰਡਨ ਦੀ ਜਾਂ ਫਿਰ ਬਿੰਨੂ ਦੀ, ਫਿਲਮ ਨੂੰ ਕਿੰਨੇ ਸਟਾਰਸ ਮਿਲੇ ਨੇ, ਕਿਹੜਾ ਗਾਣਾ ਵਧੀਆ ਅਤੇ ਆਡੀਅੰਸ ਨੂੰ ਇਹ ਫਿਲਮ ਕਿਵੇਂ ਦੀ ਲੱਗੀ ਆ। ਫਿਲਹਾਲ ਜੇਕਰ ਐਕਟਿੰਗ ਦੀ ਗੱਲ ਕਰੀਏ ਤਾਂ binnu dhillon ਦੀ ਬਾਕਮਾਲ ਐਕਟਿੰਗ ਹੈਗੀ ਆ। ਜਾਰਡਨ ਨੂੰ ਕਿਤੇ ਨਾ ਕਿਤੇ ਇੰਪਰੂਵਮੈਂਟਸ ਦੀ ਜ਼ਰੂਰਤ ਹੈਗੀ ਹੈ ਇਸ ਫਿਲਮ ਦੇ ਵਿੱਚ ਐਂਡ ਹੋ ਸਕਦਾ ਕਿ ਨੈਕਸਟ ਟਾਈਮ ਜਿਹੜੀ ਫਿਲਮ ਆਏਗੀ ਉਸ ਦੇ ਵਿੱਚ ਉਹ ਇੰਪਰੂਵਮੈਂਟਸ ਖਤਮ ਹੋ ਜਾਣਗੇ ਔਰ ਵਧੀਆ ਤਰੀਕੇ ਦੇ ਨਾਲ ਐਕਟਿੰਗ ਕਰਨਗੇ। ਫਿਲਹਾਲ ਇਹ ਤੇ ਸੀਗਾ ਰਿਵਿਊ ਜੋ ਤੁਸੀਂ ਦੇਖਿਆ। ਹੁਣ ਮਿਲਦੇ ਹਾਂ ਨੈਕਸਟ ਫਰਾਈਡੇ ਇੱਕ ਨਵੀਂ ਫਿਲਮ ਦੇ ਪਬਲਿਕ ਰਿਵਿਊ ਦੇ ਨਾਲ। Along with the camera person Ravi, this is Meet signing off. ਮਿਲਦੇ ਹਾਂ ਨੈਕਸਟ ਫਰਾਈਡੇ, ਦੇਖਦੇ ਰਹੋ Dainik Savera T V.